ਪੜ੍ਹੇ ਕਿੰਨਾ ਉਹ?
ਇੱਕ ਕਲਾਸ ਵੀ ਨਹੀਂ।
ਕਿਉਂ ਮੌਕਾ ਨਹੀਂ ਮਿਲਿਆ ਕਿਤੇ?
ਘਰ ਦੇ ਹਾਲਾਤ ਹੀ ਇਹੋ ਸੀ, ਛੇ ਭੈਣਾਂ ਦੇ ਦੋ ਭਰਾ, ਅੱਠ ਅੱਠ ਨਿਆਣੇ, ਕੌਣ ਪੜਾਉਂਦਾ? ਹੁਣ ਤੇ ਟ੍ਰੈਂਡ ਚੱਲਣ ਦਿਆ ਵਾ, ਪੜ੍ਹਾਈ ਲਿਖਾਈ ਤੋਂ ਬਿਨਾ ਕੁਛ ਨਹੀਂ। ਉਦੋਂ ਕੌਣ ਜਾਣਦਾ ਸੀ? ਉਦੋਂ ਖਾ ਲਿਆ ਤੇ ਸੌ ਲਿਆ ਬਸ। ਨਾਲੇ ਫੁੱਲਾਂ ਵਾਲੀ ਕੁੜਤੀ ਸਮਾ ਦੇ, ਤੂੰ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਪਹਿਲੀ ਇੰਟਰਵਿਊ ਜਦੋਂ ਹੁੰਦੀ ਹੈ, ਉਦੋਂ ਫਿਰ ਮਮਤਾ ਦੀ ਜ਼ਿੰਦਗੀ ਦੇ ਵਿੱਚ ਕਿਹੋ ਜਿਹਾ ਬਦਲਾਅ ਆਉਂਦਾ ਹੈ?
ਕਾਫੀ ਲੋਕੀ ਜਾਣਨ ਡੈ ਪਏ, ਵੀਡੀਓ ਕਾਲਾਂ ਕਰ ਕਰਕੇ ਚੈੱਕ ਕਰ ਰਹੇ ਸੀ, ਕਹਿੰਦੇ ਕਿ ਸੱਚੀ ਇਹ ਹੈ ਵੀ ਜਾਂ ਨਹੀਂ, ਜਾਂ ਕਿੱਥੇ ਚੱਲ ਗਈ ਆ। ਮੈਂ ਕਿਹਾ ਜਦੋਂ ਪਰਮਾਤਮਾ ਸੋਚੂਗਾ ਨਾ ਕਿ ਕਿੱਥੇ ਗਾਂਹ ਲੈ ਕੇ ਜਾਣਾ, ਤੇ ਮੈਂ ਕਿਹਾ ਉਹ ਇੱਕ ਚੁਟਕੀ ਦੇ ਵਿੱਚ ਲੈ ਜਾਊਗਾ, ਪਤਾ ਹੀ ਨਹੀਂ ਲੱਗਣਾ ਇਨਸਾਨ ਨੂੰ। ਹੁਣ ਇੱਕ ਮੇਰੀ ਜ਼ਿੰਦਗੀ ਦੇ ਵਿੱਚ ਸਹੀ ਗੱਲ ਹੈ, ਪਰਮਾਤਮਾ ਬਣ ਕੇ ਇਨਸਾਨ ਆਇਆ। ਪਾਪਾ ਜੀ ਉਹਨਾਂ ਦੇ ਬੇਟੀ ਨਹੀਂ ਸੀ ਤੇ ਮੈਨੂੰ ਬੇਟੀ ਕਹਿੰਦੇ ਨੇ, ਫਿਰ ਮੈਂ ਵੀ ਰੂਹ ਤੋਂ ਪਾਪਾ ਮੰਨਿਆ। ਲਾਲਚ ਨਹੀਂ ਕਰਨਾ ਕੋਈ ਚੀਜ਼। ਜੇ ਉਹਨਾਂ ਨੇ ਮੈਨੂੰ, ਸਹੀ ਗੱਲ ਹੈ, ਮੇਰੇ ਗਾੜੀ ਪੈਸਿਆਂ ਦੇ ਗੱਡੀਆਂ ਜੇ ਬਣਾ ਕੇ ਬੰਡਲ ਜੇ ਵੀ ਰੱਖ ਦੇਣੇ ਨਾ, ਮੇਰਾ ਇੰਨੀ ਮੈਂ ਆਪਣਾ ਮਨ ਨਹੀਂ ਡਲਾਵਾਂਗੀ ਕਿ ਮੈਂ ਚੁੱਕ ਲਵਾਂ ਨਾ। ਉਹਨਾਂ ਨੇ ਦੋ ਕਮਰੇ ਬਣਾ ਕੇ ਦਿੱਤੇ ਤੇ ਮੈਂ ਸੱਚੀ ਮੈਂ ਅਰਦਾਸ ਕਰਦੀ ਹਾਂ, ਮੇਰੀ ਵੀ ਉਮਰ ਹੈ ਉਹ ਸੱਠ ਸੱਤਰ ਸਾਲ ਦੇ, ਮੇਰੀ ਉਮਰ ਵੀ ਲਾ ਦੇਵੇ ਉਹਨਾਂ ਨੂੰ।
ਮਮਤਾ, ਜਦੋਂ ਮਸ਼ਹੂਰ ਹੁੰਦੇ ਹੋ, ਫੇਰ ਦੁਬਾਰਾ ਜਦੋਂ ਆਪਣੇ ਕੰਮਕਾਰ ਤੇ ਨਿਕਲਦੇ ਹੋ, ਉਹੀ ਝਾਂਜਰਾਂ ਵੇਚਣ ਦਾ ਕੰਮ, ਤਾਂ ਫੇਰ ਲੋਕਾਂ ਦਾ ਰਿਐਕਸ਼ਨ ਕਿੱਦਾਂ ਦਾ ਹੁੰਦਾ? ਸਤਿ ਸ਼੍ਰੀ ਅਕਾਲ ਦੋਸਤੋ, ਆਰ ਪੀ ਡੀ ਚੌਵੀ ਤੇ ਤੁਹਾਡਾ ਸਵਾਗਤ ਹੈ। ਹਰ ਵਾਰ ਕੋਸ਼ਿਸ਼ ਰਹਿੰਦੀ ਹੈ ਕਿ ਕੁਝ ਨਾ ਕੁਝ ਨਵਾਂ ਤੁਹਾਡੇ ਨਾਲ ਲੈ ਕੇ ਆਈਏ ਔਰ ਸਾਂਝਾ ਕਰਨ ਵਾਸਤੇ ਇਸ ਵਕਤ ਉਹ ਆਵਾਜ਼ ਹੈ ਜਿਸ ਨੂੰ ਸੁਣ ਕੇ ਤੁਹਾਡੇ ਦਿਲ ਨੂੰ ਸਕੂਨ ਪਹੁੰਚੇਗਾ। ਮੇਰੇ ਨਾਲ ਇਸ ਵਕਤ ਮੌਜੂਦ ਹੈ ਮੰਨਤ। ਮੰਨਤ, ਜੇ ਮੰਨਤ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇੱਕ ਝਾਂਜਰਾਂ ਵੇਚਣ ਵਾਲੀ ਕੁੜੀ ਦੇ ਨਾਮ ਨਾਲ ਨਾਮ ਸੀਗਾ ਜਿਹੜਾ ਉਹ ਜੁੜਿਆ ਸੀ, ਉਸ ਨਾਮ ਦੇ ਨਾਲ ਮਸ਼ਹੂਰ ਸੀ ਮੰਨਤ। ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਸੰਗੀਤ ਨੇ ਜ਼ਿੰਦਗੀ ਬਦਲੀ ਹੈ ਔਰ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਮੌਜੂਦ ਹੈ ਮੰਨਤ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਮੰਨਤ ਕੌਰ ਤੇ ਉਮੀਦ ਕਰਦੇ ਤੁਸੀਂ ਠੀਕ ਹੋਗੇ, ਤੇ ਜਿੰਨੇ ਇਸ ਪੇਜ ਨਾਲ ਜੁੜੇ ਲੋਕ, ਸਾਰਿਆਂ ਨੂੰ ਦਿਲੋਂ ਧੰਨਵਾਦ। ਇੱਕ ਵਾਰ ਫਿਰ ਵੀਰ ਹੁਣੀ ਆਏ ਨੇ ਇੰਟਰਵਿਊ ਕਰਨ ਲਈ, ਕਿਉਂਕਿ ਤੁਸੀਂ ਪਿਆਰ ਬਹੁਤ ਕੀਤਾ, ਸਪੋਰਟ ਬਹੁਤ ਕੀਤੀ ਆ, ਤੇ ਇਸ ਕਰਕੇ ਮੈਂ ਉਮੀਦ ਕਰਦੀ ਹਾਂ ਕਿ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ, ਜਿੰਨੇ ਵੀ ਇਸ ਪੇਜ ਨਾਲ ਜੁੜੇ ਨੇ ਲੋਕ, ਸਾਰੇ ਸਪੋਰਟ ਕਰਨਾ ਤੇ ਦੂਰ ਦੂਰ ਤੱਕ ਵੀਡੀਓ ਨੂੰ ਭੇਜਣਾ, ਕਿਉਂਕਿ ਇੱਕ ਭੇਜਣ ਦੇ ਨਾਲ ਹੀ ਤੇ ਇੱਕ ਲਾਈਕ ਔਰ ਸ਼ੇਅਰ ਨਾਲ ਹੀ ਕਿਸੇ ਦੀ ਜੇ ਜ਼ਿੰਦਗੀ ਬਦਲਦੀ ਹੈ ਨਾ, ਤੇ ਬਹੁਤ ਵਧੀਆ ਗੱਲ ਹੈ। ਹੱਥ ਜੋੜ ਕੇ ਬੇਨਤੀ।
ਬਿਲਕੁਲ ਜੀ ਦੋਸਤੋ, ਤੁਹਾਡੇ ਲਾਈਕ ਤੇ ਸ਼ੇਅਰ ਦੇ ਨਾਲ ਮੰਨਤ ਦੀ ਜ਼ਿੰਦਗੀ ਬਦਲੀ ਹੈ ਔਰ ਇਹ ਆਵਾਜ਼ ਹੈ ਜਿਹੜੀ ਤੁਹਾਡੇ ਨਾਲ ਫੇਰ ਸਾਂਝੀ ਕਰਨ ਪਹੁੰਚੇ ਆ। ਮੰਨਤ, ਬਾਕੀ ਗੱਲਾਂ ਬਾਤਾਂ ਫੇਰ ਕਰਾਂਗੇ, ਪਹਿਲਾਂ ਇੱਕ ਉਹੀ ਅੰਦਾਜ਼, ਉਹੀ ਪਾਕਿਸਤਾਨੀ ਜਿਹੜਾ ਰੰਗ ਸੀਗਾ, ਇੱਕ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕੀਤਾ ਜਾਵੇ, ਜਿਵੇਂ ਨੂਰ ਜਹਾਂ ਜੀ ਦਾ ਗਾਣਾ ਕੋਈ ਹੋ ਜਾਏ ਜਾਂ ਕੋਈ ਵੀ ਤੁਹਾਨੂੰ ਪਸੰਦ ਹੋਵੇ,
ਮੇਰੀ ਲਾਈਫ ਦੇ ਵਿੱਚ ਸਿਰਫ ਔਰ ਸਿਰਫ ਜਦੋਂ ਸਭ ਤੋਂ ਪਹਿਲਾਂ ਇੰਟਰਵਿਊ ਹੋਈ ਸੀ ਨਾ, ਸੱਚੀ ਉਹਦੇ ਵਿੱਚ ਇੱਕ ਗਾਣਾ ਬਹੁਤ ਵਧੀਆ ਸੀ, ਅੱਖੀਆਂ ਝੱਲੀਆਂ ਵਸ ਗਈਆਂ। ਬਹੁਤ ਹੀ ਸੋਹਣਾ ਇਹ ਗਾਣਾ, ਪਰ ਉਹ ਮੈਨੂੰ ਨਹੀਂ ਲੱਗਦਾ ਉਹ ਸਿੰਗਰ ਇਸ ਟਾਈਮ ਹੈ, ਕਾਫੀ ਪੁਰਾਣਾ ਆ।
ਸੁਣਾ ਦਿਓ ਫਿਰ। ਹੂੰ
ਬਾਕੀ ਉਹਦੀਆਂ ਲਾਈਨਾਂ ਕਰ ਦਿੰਨੇ ਆਪਾਂ। ਅੱਖੀਆਂ ਝੱਲੀਆਂ ਵਸ ਗਈਆਂ ਨੇ ਅਤੇ ਉਜੜ ਗਈਆਂ ਨੇ ਨੋਕਾਂ, ਤੈਨੂੰ ਟੋਰ ਕੇ ਉਹ ਵੀ ਟੁਰ ਗਏ ਤੇ ਮੈਂ ਕਿਵੇਂ ਅਥਰੂ ਰੁਕਾਂ। ਹੋ ਲੈ ਕੇ ਤੇਰਾ ਨਾਮ ਵੇ ਦਰਦਾ ਦਿੱਤੇ ਮਹਿਣੇ ਤਾਨੇ ਲੋਕਾਂ, ਹੋ ਪਿਆਰ ਚ ਫੁੱਲ ਮਨਾ ਗਏ ਸਦਕ ਤੇ ਰਹੀਆਂ ਵਸ ਕੰਡਿਆਂ ਦੀਆਂ ਨੋਖਾਂ। ਉਹ ਕੋਈ ਜੋੜੇ ਵੇ ਪੱਖੀਆਂ ਦੇ, ਹਾਏ ਉਹ ਕੋਈ ਜੋੜੇ ਵੇ ਪੱਖੀਆਂ ਦੇ, ਹੋ ਬਹਿ ਕੇ ਕੋਲ ਮੇਰੇ ਦੁੱਖ ਸੁਣੇ ਕਦੀ ਅੱਖੀਆਂ ਦੇ। ਹੋ ਸਾਡੀ ਜ਼ਿੰਦਗੀ ਨੂੰ ਰੋਗ ਲਾਉਣ ਵਾਲਿਆ, ਖੁਸ਼ ਰੋ ਜੁਦਾਈਆਂ ਪਾਉਣ ਵਾਲਿਆ, ਹਾਏ ਉਹ ਸਾਡੀ ਜ਼ਿੰਦਗੀ ਨੂੰ ਰੋਗ ਲਾਉਣ ਵਾਲਿਆ, ਰੋਗ ਲਾਉਣ ਵਾਲਿਆ, ਰੋਗ ਲਾਉਣ ਵਾਲਿਆ।
ਵਾਹ ਜੀ ਵਾਹ, ਬਹੁਤ ਹੀ ਪਿਆਰੀ ਆਵਾਜ਼। ਦੋਸਤੋ, ਇਸ ਆਵਾਜ਼ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਦਿਲ ਨੂੰ ਸਕੂਨ ਪਹੁੰਚਾਉਂਦੀ ਹੈ। ਮਮਤਾ, ਸ਼ੁਰੂਆਤ ਦੀ ਗੱਲ ਕਰੀਏ ਤਾਂ ਝਾਂਜਰਾਂ ਵੇਚਣ ਵਾਲੀ ਕੁੜੀ ਸਿੰਗਰ ਬਣ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਲਾਈਫ ਬਦਲ ਜਾਂਦੀ ਹੈ। ਸ਼ੁਰੂਆਤ ਜਿਹੜੀ ਹੈ ਕਿਸ ਤਰ੍ਹਾਂ ਹੋਈ ਔਰ ਗਲੀਆਂ ਦੇ ਵਿੱਚ ਝਾਂਜਰਾਂ ਵੇਚਦੇ ਸਮੇਂ ਕਿਸ ਤਰੀਕੇ ਦਾ ਜਿਹੜਾ ਅਨੁਭਵ ਸੀਗਾ?
ਇੱਕ ਮੇਰਾ ਜ਼ਿੰਦਗੀ ਦਾ ਹੋਕਾ ਹੈ ਜਿਹਨੇ ਮੈਨੂੰ ਮਸ਼ਹੂਰ ਕੀਤਾ, ਉਹ ਹੈ ਸੁਰਖੀਆਂ ਲੋ, ਬਿੰਦੀਆਂ ਲੋ, ਟੌਪਸ ਲੋ, ਵਾਲੀਆਂ ਲੋ, ਨੌ ਪਾਲਸ਼ਾਂ ਲੋ। ਇਹ ਹੋਕੇ ਨੇ ਨਾ, ਸਹੀ ਗੱਲ ਦੱਸਾਂ ਨਾ, ਮੇਰੀ ਲਾਈਫ ਨੂੰ ਬਦਲਤਾ ਹੈ। ਤੇ ਮੈਂ ਗਲੀਆਂ ਦੇ ਵਿੱਚ ਜਾਂਦੀ ਹਾਂ, ਕਾਫੀ ਜਨਾਨੀਆਂ ਹੀ ਨਹੀਂ ਛੱਡਦੀਆਂ, ਭੈਣਾਂ ਜਿਹੜੀਆਂ ਸਮਾਨ ਸਮੂਨ ਲੈਂਦੀਆਂ ਲੇਡੀਜ਼, ਤੇ ਉਹਨਾਂ ਨੇ ਬੜਾ ਸਾਥ ਦਿੱਤਾ। ਉਹ ਇਹੋ ਹੀ ਗੱਲ ਕਹਿੰਦੇ ਸੀ, ਕਹਿੰਦੇ ਤੁਸੀਂ ਇੰਟਰਵਿਊ ਕਰਾਓ, ਇਹ ਆ ਜੋ ਆ, ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਮੈਨੂੰ ਨਹੀਂ ਪਤਾ ਸੀ ਕਿ ਪਰਮਾਤਮਾ ਨੇ ਗੋਡ ਗਿਫਟ ਆਵਾਜ਼ ਦਿੱਤੀ ਹੈ, ਤੇ ਸਹੀ ਗੱਲ ਹੈ, ਇਹ ਆਵਾਜ਼ ਇਹੋ ਜਿਹੀ ਦਿੱਤੀ ਹੈ ਕਿ ਮੈਂ ਇੰਨਾ ਮਸ਼ਹੂਰ ਤੇ ਇੰਨਾ ਫੇਮਸ ਹੋ ਜਾਣਾ, ਇੱਕ ਤੁਹਾਡੇ ਸਿਰਫ ਸ਼ੇਅਰ ਕਰਨਾ ਤੇ ਲਾਈਕ ਕਰਨਾ, ਕਿਉਂਕਿ ਕਾਫੀ ਇੰਟਰਵਿਊ ਨੂੰ ਪਿਆਰ ਬਹੁਤ ਜ਼ਿਆਦਾ ਦਿੱਤਾ ਸੀ ਲੋਕਾਂ ਨੇ, ਇਸ ਕਰਕੇ ਕੁਝ ਘਰ ਦੇ ਹਾਲਾਤ ਵੀ ਬਦਲ ਗਏ ਨੇ ਤੇ ਆਪਾਂ ਵੀ ਖੁਸ਼ ਰਹਿੰਦੇ ਨੇ।
ਬਿਲਕੁਲ, ਬਹੁਤ ਵਧੀਆ। ਮੰਨਤ, ਉਸ ਸਮੇਂ ਜਿਹੜਾ ਜਦੋਂ ਹੋਕਾ ਲਾਉਂਦੇ ਸੀ ਗਲੀਆਂ ਦੇ ਵਿੱਚ, ਉਦੋਂ ਗਾਣਾ ਵੀ ਕੋਈ ਨਾ ਕੋਈ ਨਾਲ ਗੁਣਗੁਣਾ ਦਿੰਦੇ ਹੋਗੇ ਕੋਈ, ਕਿਉਂਕਿ ਤੁਹਾਡੀ ਆਵਾਜ਼ ਨੂੰ ਸੁਣ ਕੇ ਜਿਹੜਾ ਆ ਰਾਜਸਥਾਨੀ ਟੱਚ ਵੀ ਆਉਂਦਾ ਇੱਕ ਇੱਕ ਜਿਵੇਂ ਰਾਜਸਥਾਨੀ ਕੁੜੀ ਹੋਵੇ ਔਰ ਉਹ ਗਲੀਆਂ ਦੇ ਵਿੱਚ ਗੀਤਾਂ ਰਾਹੀਂ ਆਪਣੀ ਆਵਾਜ਼ ਦੇ ਰਾਹੀਂ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਹੋਵੇ, ਅਜਿਹਾ ਅਜਿਹਾ ਟੱਚ ਵੀ ਆਉਂਦਾ ਹੈ। ਕੀ ਉਹ ਉਹ ਇਸ ਤਰ੍ਹਾਂ ਵੀ ਕਦੀ ਹੋਇਆ ਕਿ ਲੋਕਾਂ ਨੇ ਕਿਹਾ ਹੋਵੇ ਕਿ ਤੇਰੀ ਆਵਾਜ਼ ਸੋਹਣੀ ਹੈ ਤੇ ਤੂੰ ਕੁਝ ਸੁਣਾ ਕੇ ਜਾ?
ਬਿਲਕੁਲ, ਕਾਫੀ ਕਹਿੰਦੇ ਨੇ ਲੋਕੀ। ਬਾ- ਬਾਕੀ ਮੈਂ ਜਿਹੜਾ ਸਮਾਨ ਵੇਚਦੀ ਹੋਈ ਗਾਣੇ ਬੋਲਦੀ ਸੀ ਉਦੋਂ ਇੱਕ ਹੀ ਗੁਣਗੁਣਾਉਂਦੇ ਆ
ਹੂੰ
ਜਿਹੜਾ ਇਹ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੂੰ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ। ਰੇਸ਼ਮੀ ਪਰਾਂਦਾ ਮੈਨੂੰ ਤੂੰ ਲੈ ਦੇ ਖੱਟੇ ਰੰਗ ਦਾ, ਗੁੱਸਾ ਦਿਲਦਾਰ ਮਾਹੀਆ ਲੈ ਦੇ ਮੈਨੂੰ ਝੰਗ ਦਾ। ਰੇਸ਼ਮੀ ਪਰਾਂਦਾ ਮੈਨੂੰ ਲੈ ਦੇ ਖੱਟੇ ਰੰਗ ਦਾ, ਗੁੱਸਾ ਦਿਲਦਾਰ ਮਾਹੀਆ ਲੈ ਦੇ ਮੈਨੂੰ ਝੰਗ ਦਾ। ਨਾਲੇ ਫੁੱਲਾਂ ਵਾਲੀ ਕੁੜਤੀ ਸਮਾ ਦੇ, ਤੂੰ ਰੀਝ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਮੰਨਤ, ਤੁਹਾਡਾ ਪਿਛੋਕੜ ਕਿੱਥੋਂ ਦਾ ਹੈ? ਤੁਸੀਂ ਇਸ ਵਕਤ ਤਾਂ ਭਾਵੇਂ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ 'ਚ ਰਹਿ ਰਹੇ ਹੋ, ਪਰ ਪਿਛੋਕੜ ਕਿੱਥੋਂ ਦਾ ਹੈ?
ਮੇਰਾ ਰਾਜਸਥਾਨ ਪਿੰਡ ਹੈ, ਪਿੱਛੋਂ ਚੂਰੂ ਜ਼ਿਲ੍ਹਾ ਹੈ, ਤੇ ਉੱਥੇ ਹੁਣ ਮੰਮੀ ਪਾਪਾ ਰਹਿੰਦੇ ਨੇ, ਆਪਾਂ ਇੱਥੇ ਰਹਿੰਦੇ ਹਾਂ ਤਰਨਤਾਰਨ, ਜਿੱਥੇ ਕਿ ਕੋਈ ਵਿਆਹ ਸ਼ਾਦੀ ਕਰਨੀ ਹੁੰਦੀ ਉਦੋਂ ਜਾਈਦਾ ਆ, ਨਹੀਂ ਤੇ ਇੱਥੇ ਹੀ ਸਾਡਾ ਬਸ ਕੰਮ ਕਾਰ ਚੱਲਣ ਦਿਆ।
ਕਿੰਨੇ ਚਿਰ ਤੋਂ ਪੰਜਾਬ 'ਚ?
ਦੋ ਤਿੰਨ ਮਹੀਨਿਆਂ 'ਚ ਮੇਰਾ ਗੇੜਾ ਲੱਗਦਾ ਰਹਿੰਦਾ ਹੈ ਨਾ, ਇਸ ਕਰਕੇ।
ਨਹੀਂ, ਵੈਸੇ ਕਿੰਨੇ ਚਿਰ ਤੋਂ ਪੰਜਾਬ ਦੇ ਵਿੱਚ?
ਇੱਥੇ ਦੇ ਸਮਝ ਲਓ ਕਿ ਬਚਪਨ ਹੀ ਹੋ ਗਿਆ, ਤੇ ਦੇਖ ਲਓ ਕਿੰਨਾ ਟਾਈਮ ਹੋ ਗਿਆ ਹੋਣਾ ਇਸ ਟਾਈਮ।
ਅੱਛਾ, ਤੇ ਪੜ੍ਹੇ ਕਿੰਨਾ ਹੋ?
ਇੱਕ ਕਲਾਸ ਵੀ ਨਹੀਂ।
ਕਿਉਂ ਮੌਕਾ ਨਹੀਂ ਮਿਲਿਆ ਕਿਤੇ?
ਘਰ ਦੇ ਹਾਲਾਤ ਹੀ ਉਹ ਸੀ, ਛੇ ਭੈਣਾਂ ਦੇ ਦੋ ਭਰਾ, ਅੱਠ ਅੱਠ ਨਿਆਣੇ, ਕੌਣ ਪੜ੍ਹਾਉਂਦਾ?
ਅੱਛਾ,
ਹੁਣ ਤੇ ਟ੍ਰੈਂਡ ਚੱਲਣ ਦਿਆ ਵਾ, ਪੜ੍ਹਾਈ ਲਿਖਾਈ ਤੋਂ ਬਿਨਾਂ ਕੁਛ ਨਹੀਂ। ਉਦੋਂ ਕੌਣ ਜਾਣਦਾ ਸੀ, ਉਦੋਂ ਖਾ ਲਿਆ ਤੇ ਸੌ ਲਿਆ ਬਸ।
ਬਿਲਕੁਲ ਦੋਸਤੋ, ਇਸ ਵਕਤ ਜਿਹੜਾ ਆ ਆਬਾਦੀ ਦੇ ਰੁਝਾਨ ਨੂੰ ਵੀ ਜਿਹੜਾ ਆ ਉਹ ਵੇਖਦਿਆਂ ਹੋਇਆਂ ਬੱਚੇ ਦੋ ਹੀ ਨੇ ਔਰ ਉਹਨਾਂ ਦੀ ਪਰਵਰਿਸ਼ ਕਰਨ ਵਾਸਤੇ ਮਾਪੇ ਪੂਰਾ ਜ਼ੋਰ ਲਗਾ ਦਿੰਦੇ ਨੇ। ਮੰਨਤ, ਕੰਮ ਇਸ ਤੋਂ ਇਲਾਵਾ ਕੀ ਕਰਦੇ ਹੋ?
ਲੇਡੀ ਸਮਾਨ ਹੀ ਵੇਚਦੀਆਂ ਪਿੰਡਾਂ 'ਚ ਜਾ ਕੇ, ਸੁਰਖੀਆਂ ਬਿੰਦੀਆਂ ਦਾ ਹੀ ਬਸ।
ਘਰ ਦਾ ਗੁਜ਼ਾਰਾ ਚੱਲ ਜਾਂਦਾ ਸੀ?
ਹੁਣ ਬਸ ਮੈਂ ਸਾਰਿਆਂ ਅਗਾੜੀ ਇਹ ਬੇਨਤੀ ਕਰਦੀ ਹਾਂ ਕਿ ਮੇਰਾ ਜਿਹੜਾ ਪੇਜ ਹੈ ਨਾ, ਉਹ ਡਾਊਨ ਹੋ ਗਿਆ ਆ। YouTube ਦਾ ਮੰਨਤ ਕੌਰ ਨਾਂ ਤੇ ਬਣਿਆ ਸੀ, ਪਹਿਲਾਂ ਪੈਸੇ ਆਉਂਦੇ ਸੀ ਤੇ ਹੁਣ ਸਮਝ ਲਓ ਕਿ ਤੁਹਾਡੀ ਭੈਣ ਦਾ ਗੁਜ਼ਾਰਾ ਬੜਾ ਘੱਟ ਹੋ ਰਿਹਾ। ਤੇ ਅਰਦਾਸ ਕਰਦੇ ਹਾਂ ਕਿ ਦੁਬਾਰਾ ਫਿਰ ਤੁਸੀਂ ਮੇਰੇ ਜਿਹੜੇ ਪੇਜ ਨੂੰ YouTube ਤੇ ਮੰਨਤ ਕੌਰ ਦੇ ਨਾਂ ਤੇ ਹੈ, ਉਹਨੂੰ ਫਿਰ ਤੁਸੀਂ ਇੱਕ ਵਧੀਆ ਤਰੀਕੇ ਨਾਲ ਲਾਈਕ ਔਰ ਸ਼ੇਅਰ ਕਰੋਗੇ, ਸਪੋਰਟ ਕਰੋਗੇ ਤੇ ਉਹ ਆਪੇ ਵਧੀਆ ਚੱਲਣ ਡੈ ਪੈਣਾ ਆ।
ਮੰਨਤ, ਪਹਿਲੀ ਵਾਰ ਮਸ਼ਹੂਰ ਹੋਣ ਦਾ ਮੌਕਾ ਕਿੱਦਾਂ ਮਿਲਿਆ?
ਮੈਨੂੰ ਤੇ ਪਤਾ ਹੀ ਨਹੀਂ ਸੀ। ਵੈਸੇ ਹੀ ਮੇਰੇ ਘਰੇ ਮਾਸੀ ਹੋਣੀ ਆਏ ਤੇ ਮੇਰਾ ਭਰਾ ਬੈਠਾ ਸੀ ਤੇ ਮੇਰੀ ਮੰਮੀ ਕਹਿੰਦੀ ਆ ਕਿ ਗਾਣਾ ਸੁਣਾ ਦੇ, ਤੇ ਮੈਂ ਵੈਸੇ ਹੀ ਗਾਣਾ ਜਿਹਾ ਬੋਲਣ ਦੀ ਸੀ, ਮੈਨੂੰ ਨਹੀਂ ਪਤਾ ਸੀ। ਤੇ ਮੇਰੀ ਮੰਮੀ ਰੋਣ ਲੱਗ ਪਈ, ਕਹਿੰਦੀ ਤੇਰੀ ਤੇ ਆਵਾਜ਼ ਹੀ ਬੜੀ ਸੋਹਣੀ ਆ। ਮੈਂ ਕਿਹਾ ਸ਼ੁਕਰ ਕਿਤੇ ਸਾਡੇ ਲੋਕਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਦਾ ਕਿ ਸਾਡੀ ਆਵਾਜ਼ ਵਧੀਆ ਹੈ, ਇਹਨਾਂ ਦੇ ਬੱਚਿਆਂ ਦੀ ਆਵਾਜ਼ ਵਧੀਆ ਹੈ। ਤੇ ਉਦੋਂ ਤੋਂ ਬਸ।
ਕਿਹੜਾ ਗਾਣਾ ਸੀ ਉਹ?
ਉਦੋਂ ਬਾਬਾ ਰਾਧਾ ਸੁਆਮੀ ਦਾ ਡੇਰਾ ਹੈ ਨਾ, ਉਹਨਾਂ ਦਾ ਸ਼ਬਦ ਸੀ, ਸੌਰੀ, ਤੇ ਮੈਂ ਮਾਈਕ ਫੜ ਕੇ ਬੋਲਣ ਲੱਗੀ ਸੀ ਤੇ ਉਹ ਬੜਾ ਸੋਹਣਾ, ਬੜਾ ਸਕੂਨ ਜਿਹਾ ਮਿਲਣ ਦੇ। ਸੋਹਣੇ ਫੁੱਲਾਂ ਵੇ ਗੁਲਾਬ ਜਿਹਾ ਜੀ, ਕਿੱਥੇ ਤੈਨੂੰ ਸਾਂਭ ਕੇ ਰੱਖਾਂ ਵੱਡੇ ਬਾਬਾ ਜੀ ਦੇ ਬਾਗ ਜਿਹਾ। ਇਹ ਸ਼ਬਦ ਸੀ, ਬੜਾ ਮੇਰੀ ਜ਼ਿੰਦਗੀ ਨੂੰ ਹਿਲਾ ਕੇ ਰੱਖਤਾ ਸੀ।
ਪਹਿਲੀ ਇੰਟਰਵਿਊ ਜਦੋਂ ਹੁੰਦੀ ਹੈ, ਉਦੋਂ ਫਿਰ ਮਮਤਾ ਦੀ ਜ਼ਿੰਦਗੀ ਦੇ ਵਿੱਚ ਕਿਹੋ ਜਿਹਾ ਬਦਲਾਅ ਆਉਂਦਾ ਹੈ?
ਕਾਫੀ ਲੋਕੀ ਜਾਣਨ ਡੈ ਪਏ, ਵੀਡੀਓ ਕਾਲਾਂ ਕਰ ਕਰਕੇ ਚੈੱਕ ਕਰ ਰਹੇ ਸੀ, ਕਹਿੰਦੇ ਕਿ ਸੱਚੀ ਇਹ ਹੈ ਵੀ ਜਾਂ ਨਹੀਂ, ਜਾਂ ਕਿੱਥੇ ਚੱਲ ਗਈ ਆ। ਮੈਂ ਕਿਹਾ ਜਦੋਂ ਪਰਮਾਤਮਾ ਸੋਚੂਗਾ ਨਾ ਕਿ ਕਿੱਥੇ ਗਾਂਹ ਲੈ ਕੇ ਜਾਣਾ, ਤੇ ਮੈਂ ਕਿਹਾ ਉਹ ਇੱਕ ਚੁਟਕੀ ਦੇ ਵਿੱਚ ਲੈ ਜਾਊਗਾ, ਪਤਾ ਹੀ ਨਹੀਂ ਲੱਗਣਾ ਇਨਸਾਨ ਨੂੰ।
ਪਹਿਲਾਂ ਅਸੀਂ ਦੇਖਿਆ ਸੀ ਜਦੋਂ ਘਰ ਆਏ ਸੀਗੇ, ਘਰ ਬੜਾ ਛੋਟਾ ਜਿਹਾ ਸੀ ਔਰ ਤਰਪਾਲ ਪਈ ਹੋਈ ਸੀਗੀ। ਹੁਣ ਕਿੱਦਾਂ ਦੇ ਹਾਲਾਤ?
ਹੁਣ ਇੱਕ ਮੇਰੀ ਜ਼ਿੰਦਗੀ ਦੇ ਵਿੱਚ ਸਹੀ ਗੱਲ ਹੈ, ਪਰਮਾਤਮਾ ਬਣ ਕੇ ਇਨਸਾਨ ਆਇਆ। ਪਾਪਾ ਜੀ ਉਹਨਾਂ ਦੇ ਬੇਟੀ ਨਹੀਂ ਸੀ ਤੇ ਮੈਨੂੰ ਬੇਟੀ ਕਹਿੰਦੇ ਨੇ, ਫਿਰ ਮੈਂ ਵੀ ਰੂਹ ਤੋਂ ਪਾਪਾ ਮੰਨਿਆ। ਲਾਲਚ ਨਹੀਂ ਕਰਨਾ ਕੋਈ ਚੀਜ਼। ਜੇ ਉਹਨਾਂ ਨੇ ਮੈਨੂੰ, ਸਹੀ ਗੱਲ ਹੈ, ਮੇਰੇ ਅਗਾੜੀ ਪੈਸਿਆਂ ਦੇ ਗੱਡੀਆਂ ਜੇ ਬਣਾ ਕੇ ਬੰਡਲ ਜੇ ਵੀ ਰੱਖ ਦੇਣੇ ਨਾ, ਮੇਰਾ ਇੰਨੀ ਮੈਂ ਆਪਣਾ ਮਨ ਨਹੀਂ ਡਲਾਵਾਂਗੀ ਕਿ ਮੈਂ ਚੁੱਕ ਲਵਾਂ ਨਾ। ਉਹਨਾਂ ਨੇ ਦੋ ਕਮਰੇ ਬਣਾ ਕੇ ਦਿੱਤੇ ਤੇ ਮੈਂ ਸੱਚੀ ਮੈਂ ਅਰਦਾਸ ਕਰਦੀ ਹਾਂ, ਮੇਰੀ ਵੀ ਉਮਰ ਹੈ ਉਹ ਸੱਠ ਸੱਤਰ ਸਾਲ ਦੇ, ਮੇਰੀ ਉਮਰ ਵੀ ਲਾ ਦੇਵੇ ਉਹਨਾਂ ਨੂੰ, ਕਿਉਂਕਿ ਜਿਹੜੇ ਤਰੀਕੇ ਨਾਲ ਉਹ ਮੇਰੀ ਜ਼ਿੰਦਗੀ ਦੇ ਵਿੱਚ ਆਏ ਤੇ ਮੇਰੀ ਜ਼ਿੰਦਗੀ ਨੂੰ ਬਦਲਤਾ ਉਹਨਾਂ ਨੇ।
ਬਿਲਕੁਲ ਜੀ, ਕੁਝ ਲੋਕ ਅਜਿਹੇ ਹੁੰਦੇ ਨੇ ਜੋ ਦੂਜਿਆਂ ਦੀ ਜ਼ਿੰਦਗੀ ਨੂੰ ਜਿਹੜਾ ਆ ਬਦਲ ਕੇ ਰੱਖ ਦਿੰਦੇ ਨੇ, ਸਵਾਰ ਦਿੰਦੇ ਨੇ, ਔਰ ਮਮਤਾ ਦੀ ਜ਼ਿੰਦਗੀ ਦੇ ਵਿੱਚ ਵੀ ਅਜਿਹਾ ਕੁਝ ਆਇਆ। ਉਹਨਾਂ ਵਾਸਤੇ ਕੁਝ ਗੀ ਕੋਈ ਗੀਤ ਜੋ ਉਹਨਾਂ ਨੂੰ ਡੈਡੀਕੇਟ ਕਰਨਾ ਚਾਹੁੰਦੇ ਹੋ?
ਹਾਏ, ਉਹ ਜਿਹੜਾ ਸ਼ਬਦ ਸੀ ਨਾ ਬਾਬਾ ਜੀ ਰਾਧਾ ਸੁਆਮੀ ਦਾ, ਉਹ ਰਾਧਾ ਸੁਆਮੀ ਨੂੰ ਹੀ ਮੰਨਦੇ ਆ ਤੇ ਉਹ ਵੀ ਇਹ ਸ਼ਬਦ ਸੁਣਦੇ ਆ। ਤੇ ਫਿਰ ਉਹਨਾਂ ਨੂੰ ਅਸਲ 'ਚ ਜਿਹੜਾ ਮਾਂ ਵਾਲਾ Song ਨਾ ਕਾਫੀ ਚੰਗਾ ਲੱਗਦਾ ਸੀ, ਮੈਂ ਦੋ ਤਿੰਨ ਵਾਰ ਸੁਣਾਇਆ। ਕਹਿੰਦਾ ਜੇ ਕੋਈ ਸਮਝੇ ਤੇ ਕੋਈ ਧਿਆਨ ਲਾ ਕੇ ਇਹ ਚੀਜ਼ ਨੂੰ ਵੇਖੇਗੀ ਕੀ ਬੋਲਣ ਬੋਲਣ ਦੇ ਆ ਤੇ ਕੀ ਕਰ ਰਹੇ ਨੇ, ਕੋਈ ਰੂਹ ਤੋਂ ਸੁਣੇ ਨਾ ਉਹਦੇ ਪੱਲੇ ਪੈਂਦਾ ਆ।
ਮਾਂ ਮਾਂ ਦਾ ਜਿਹੜਾ ਨਾ ਸਹੀ ਗੱਲ ਹੈ ਪਿਆਰ ਤੇ ਮਾਂ ਦੀ ਪਰਛਾਵਾਂ ਮੈਂ ਕਿਹਾ ਕਿਸੇ ਕਿਸੇ ਕੋ ਹੈ। ਮੈਂ ਤੇ ਕਹਿੰਦੀ ਹਾਂ ਕਦਰ ਕਰੋ ਬਈ, ਮੇਰੇ ਕੋਲ ਮਾਂ ਹੈ, ਮੈਨੂੰ ਬੜਾ ਚੰਗਾ ਲੱਗਦਾ, ਮੈਂ ਪਰਮਾਤਮਾ ਸਮਝਦੀ ਹਾਂ ਮੇਰੀ ਮਾਂ ਨੂੰ ਤੇ ਮੇਰੇ ਪਿਓ ਨੂੰ। ਤੇ ਜਿੰਨਾ ਕੋਲ ਨਹੀਂ ਆ ਤੇ ਹੈਗੀਆਂ ਉਹਨਾਂ ਨੂੰ ਧੱਕੇ ਮਾਰ ਕੇ ਕੱਢਣ ਦੇ। ਮੈਂ ਕਿਹਾ ਕਦਰ ਕਰਨੀ ਸਿੱਖੋ ਤੇ ਜਿਹਦੇ ਕੋਲ ਨਹੀਂ ਵੀ ਹੈ ਨਾ ਉਹਨੂੰ ਪੁੱਛ ਕੇ ਦੇਖੋ ਕਿ ਮਾਂ ਕੀ ਚੀਜ਼ ਹੁੰਦੀ ਹੈ।
ਸੁਣਾ ਦਿਓ ਕੁਝ ਮਾਂ ਤੇ।
ਹੋ ਮਾਂ ਮਰੇ ਤਾਂ ਪੇਕੇ ਹੀ ਮੁੱਕ ਗਏ ਤੇ ਪਿਓ ਮਰੇ ਘਰ ਵੇਲਾ। ਹੋ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਸੋ ਉਜੜ ਜਾਂਦਾ ਜੇ ਮੇਲਾ। ਉਹ ਪੁੱਤਰ ਜਿਨ੍ਹਾਂ ਦੇ ਟੁਰ ਜਾਂਦੇ ਨੇ ਤੇ ਤਦ ਰੋਂਦੇ ਉਹ ਥੋੜਾ। ਬਈ ਸਭ ਰੋਗਾਂ ਤੋਂ ਰੋਗ ਹੈ ਡਾਢਾ ਤੇ ਜਿਸ ਦਾ ਨਾਮ ਵਿਛੋੜਾ। ਓ ਓ
ਮਮਤਾ, ਰਾਜਸਥਾਨ ਦੀ ਗੱਲ ਕੀਤੀ ਹੈ ਕਿ ਤੁਹਾਡਾ ਪਿਛੋਕੜ ਤੁਸੀਂ ਦੱਸਿਆ ਰਾਜਸਥਾਨ ਦਾ ਹੈ, ਕੋਈ ਰਾਜਸਥਾਨੀ ਗੀਤ ਆਉਂਦਾ ਹੈ?
ਹਾਂ, ਆਉਂਦਾ ਹੈ, ਬਟ ਕਈਆਂ ਕਈਆਂ ਨੂੰ ਸਮਝ ਵੀ ਆਉਂਦਾ ਹੈ ਤੇ ਜਿਹਨੂੰ ਨਹੀਂ ਵੀ ਸਮਝ ਆਊਗਾ ਕੋਈ ਗੱਲ ਨਹੀਂ, ਵਧੀਆ ਹੀ ਦੱਸਿਓ ਤੁਸੀਂ।
ਰਾਜਸਥਾਨੀਆਂ ਨੂੰ ਤੇ ਆਏਗਾ ਨਾ।
ਹਾਂ, ਕਾਫੀ ਰਾਜਸਥਾਨ ਦੇ ਵਿੱਚ ਵੀ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਮੇਰੀ ਵਾਹੇ ਸਾਈਕਲ ਅਟਲਸ ਕਿਰਤ ਤੇਰੇ ਖਟਕ ਥੀ ਲਾਮੀ ਕਾਰਾਂ ਕੀ। ਮੇਰੀ ਵਾਹੇ ਸਾਈਕਲ ਅਟਲਸ ਕਿਰਤ ਤੇਰੇ ਖਟਕ ਥੀ ਲਾਮੀ ਕਾਰਾਂ ਕੀ। ਅੱਜ ਕੁਣ ਸੈ ਚਾਂਦ ਪਰ ਜਾ ਬੈਠੀ ਤੂੰ ਕਦਰ ਭੂਲ ਗਈ ਯਾਰਾਂ ਕੀ। ਅੱਜ ਕੁਣ ਸੈ ਚਾਂਦ ਪਰ ਜਾ ਬੈਠੀ ਤੂੰ ਕਦਰ ਭੂਲ ਗਈ ਯਾਰਾਂ ਕੀ।
ਵਾਹ ਜੀ ਵਾਹ। ਦੋਸਤੋ, ਰਾਜਸਥਾਨੀ ਕੁੜੀ ਹੈ ਔਰ ਪੰਜਾਬੀ ਗੀਤਾਂ ਨੂੰ ਬਹੁਤ ਪਿਆਰ ਕਰਦੀ ਹੈ, ਪਰ ਉਸ ਪਾਸੋਂ ਇਸੇ ਕਰਕੇ ਰਾਜਸਥਾਨੀ ਗੀਤ ਵੀ ਸੁਣਿਆ ਹੈ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਦੂਸਰੀ ਸਟੇਟ ਦੇ ਲੋਕ ਵੀ ਪੰਜਾਬੀ ਮਾਂ ਬੋਲੀ ਨੂੰ ਕਿੰਨਾ ਪਸੰਦ ਕਰਦੇ ਨੇ, ਭਾਵੇਂ ਹੁਣ ਇਹ ਪੰਜਾਬ ਦੇ ਵਸਨੀਕ ਨੇ ਔਰ ਇਸ ਵਕਤ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਹੀ ਹੈ ਇਹ ਕੁੜੀ। ਮਮਤਾ, ਜਦੋਂ ਮਸ਼ਹੂਰ ਹੁੰਦੇ ਹੋ, ਫੇਰ ਦੁਬਾਰਾ ਜਦੋਂ ਆਪਣੇ ਕੰਮਕਾਰ ਤੇ ਨਿਕਲਦੇ ਹੋ, ਉਹੀ ਝਾਂਜਰਾਂ ਵੇਚਣ ਦਾ ਕੰਮ, ਤਾਂ ਫੇਰ ਲੋਕਾਂ ਦਾ ਰਿਐਕਸ਼ਨ ਕਿੱਦਾਂ ਦਾ ਹੁੰਦਾ?
ਕਾਫੀ ਨਾ ਮੈਂ ਦੋ ਤਿੰਨ ਵਾਰ ਕੰਮ ਤੇ ਗਈ, ਮੈਂ ਤੇ ਸੋਚਿਆ ਭੈਣਾਂ ਨੇ ਨਹੀਂ ਪਹਿਚਾਨਣਾ। ਮੈਂ ਇੰਨੀਆਂ ਇੰਨੀਆਂ ਅੱਖਾਂ ਹੀ ਵਿਖਾਉਣੀ ਸੀ, ਪਤਾ ਨਹੀਂ ਮੇਰਾ ਕੋਈ ਹੱਥ ਪੈਰ ਦੇਖਦੇ ਜੇ ਨਾ ਮੈਨੂੰ, ਮੇਰੀ ਜਦੋਂ ਮੈਂ ਤੁਰਦੀ ਆ ਮੇਰੀ ਤੋਰ ਨੂੰ ਦੇਖਦੇ, ਮੈਨੂੰ ਨਹੀਂ ਪਤਾ ਕੀ ਵੇਖਦੇ ਨੇ ਉਹ। ਪਤਾ ਕਰ ਲੈਂਦੇ ਕਿ ਇਹ ਮੰਨਤ ਕੌਰ ਆ, ਤੇ ਫਿਰ ਕਹਿਣਗੇ ਨਹੀਂ ਆ ਜਾ, ਨਹੀਂ ਆ ਜਾ, ਸਾਡੇ ਘਰੇ ਆ ਜਾ, ਸਮਾਨ ਦੇ ਕੇ ਜਾਈ, ਆ ਜਾ ਭੈਣਾ, ਅਸੀਂ ਤੈਨੂੰ ਫੋਨ 'ਚ ਦੇਖਿਆ, ਤੂੰ ਇੱਥੇ। ਤੇ ਮੈਂ ਕਿਹਾ ਭੈਣਾ ਇਹ ਸਮਾਨ ਵੇਚ ਕੇ ਮੈਂ ਬਣੀ ਆ, ਇਹ ਸਮਾਨ ਨੂੰ ਜੇ ਮੈਂ ਭੁੱਲ ਜਾਵਾਂ ਨਾ ਤੇ ਫਿਰ ਮੇਰੇ 'ਚ ਆ ਜਾਂਦਾ ਹੰਕਾਰ। ਕਿਉਂ? ਕਿਉਂਕਿ ਮੇਰੀ ਲਾਈਫ ਦੇ ਵਿੱਚ ਮੇਰੀ ਜ਼ਿੰਦਗੀ ਇਹ ਚੀਜ਼ ਤੋਂ ਬਣੀ ਆ। ਤੇ ਮੈਂ ਕਿਹਾ ਇਹ ਜੇ ਮੈਂ ਕਮਾਵਾਂਗੀ ਨਹੀਂ ਤੇ ਖਾਵਾਂਗੀ ਕਿੱਥੋਂ, ਕੌਣ ਦੇ ਕੇ ਜਾਊਗਾ ਮੈਨੂੰ ਖਾਣ ਲਈ? ਇਸ ਕਰਕੇ ਉਹਨਾਂ ਨੂੰ ਬਸ ਇਹੋ ਹੀ ਕਹੀਦਾ, ਮੈਂ ਕਿਹਾ ਭੈਣਾ ਕੰਮ ਵੀ ਜ਼ਰੂਰੀ ਹੈ ਨਾਲ, ਸਿੰਗਿੰਗ ਦਾ ਹੈ ਤੇ ਹੈ, ਪਰ ਉਹ ਕੰਮ ਵੀ ਜ਼ਰੂਰੀ ਹੈ।
ਸੋ ਦੋਸਤੋ, ਇਹ ਇਹ ਬਿਲਕੁਲ ਬੜੀ ਵਧੀਆ ਗੱਲ ਹੈ ਕਿ ਆਪਣੇ ਪੈਰਾਂ ਨੂੰ ਛੱਡ ਨਹੀਂ ਜਾਣਾ ਚਾਹੀਦਾ, ਕਿਉਂਕਿ ਤਰੱਕੀ ਬੇਸ਼ੱਕ ਮਿਲ ਜਾਂਦੀ ਹੈ ਪਰ ਆਪਣੇ ਪਿਛੋਕੜ ਨੂੰ ਭੁੱਲਣ ਵਾਲੇ ਜਿਹੜੇ ਨੇ ਉਹ ਉਹ ਵੀ ਲੋਕ ਜਿਹੜੇ ਨੇ ਉਹ ਸਹੀ ਨਹੀਂ ਹੁੰਦਾ, ਕਿਉਂਕਿ ਆਪਣੇ ਪਿਛੋਕੜ ਦੇ ਨਾਲ ਹੀ ਜਿਹੜਾ ਆ ਬੰਦੇ ਦੀ ਪਛਾਣ ਬਣਦੀ ਹੈ। ਮੰਨਤ, ਕੋਈ ਐਸਾ ਗੀਤ ਜੋ ਦਿਲ ਦੇ ਬੜਾ ਹੀ ਨੇੜੇ ਹੋਵੇ?
ਮੇਰੇ ਦੇ ਦਿਲ ਦੇ ਨੇੜੇ ਇੱਕੋ ਹੀ ਗੀਤ ਹੁੰਦਾ, ਮੈਂ ਉਹ ਕਾਫੀ ਮਤਲਬ ਸੂਫੀ ਹੈ, ਵਧੀਆ ਹੈ, ਲਾਈਨਾਂ ਵਧੀਆ। ਸੌਰੀ ਅੱਜ ਮੈਨੂੰ ਮਾਫ ਕਰਿਓ, ਨਾਲੇ ਮੇਰਾ ਨਾ ਗਲਾ ਜਿਹਾ ਥੋੜਾ ਹੋ ਰਿਹਾ ਨੇ, ਖਰਾਸ਼ ਜੀ ਆ ਰਹੀ ਨੇ, ਕਿਉਂਕਿ ਕੁਝ ਖਾਧਾ ਨਹੀਂ ਹੈ ਮੈਂ। ਇੰਟਰਵਿਊ ਦੇ ਚੱਕਰ 'ਚ ਮੈਂ ਜਲਦੀ ਆ ਗਈ ਹਾਂ। ਮੈਂ ਕਿਹਾ ਭਾਜੀ ਉਹਨਾਂ ਨੂੰ ਟਾਈਮ ਦਿੱਤਾ ਤੇ ਮੈਂ ਕਿਹਾ ਖਾਲੀ ਨਹੀਂ ਮੋੜਨਾ। ਵਿਛੜ ਗਿਆ ਤੂੰ ਮੇਰੇ ਦਿਲ ਦਾ ਜਾਨੀ, ਤੇ ਮੈਂ ਕੱਖਾਂ ਵਾਂਗ ਰੁੱਲ ਗਈ। ਉਹ ਫੁੱਲਾਂ ਨਾਲੋਂ ਮੇਰੀ ਨਾਜ਼ੁਕ ਜਿੰਦੜੀ, ਤੇ ਜਿਹੜੀ ਵਿੱਚ ਕੰਡਿਆਂ ਦੇ ਤੁਲ ਗਈ। ਗਮ ਸੱਜਣਾ ਦੇ ਮਾਰ ਮੁਕਾਇਆ, ਤੇ ਮੈਂ ਅਥਰੂ ਬਣ ਕੇ ਡੁੱਲ ਗਈ। ਇੱਕ ਮਾਹੀਆ ਤੇਰੀ ਯਾਦ ਨਾ ਭੁੱਲਦੀ, ਬਾਕੀ ਹਰ ਸ਼ੈ ਜੱਗ ਦੀ ਭੁੱਲ ਗਈ। ਹੋ ਰੋਣਾ ਧੋਣਾ ਦੇ ਗਇਓ ਸਾਨੂੰ, ਅਤੇ ਪਾ ਗਇਓ ਵਿੱਚ ਫਿਕਰਾਂ। ਹੋ ਪਾਟੀ ਲੀਰ ਪੁਰਾਣੀ ਵਾਂਗੋਂ, ਅਤੇ ਟੰਗ ਗਇਓ ਵਿੱਚ ਕਿਕਰਾਂ।
ਵਾਹ ਜੀ ਵਾਹ, ਬਹੁਤ ਹੀ ਪਿਆਰਾ ਗੀਤ ਹੈ ਮੰਨਤ। ਹੁਣ ਜਿਹੜਾ ਆ ਸਾਨੂੰ ਇਹ ਵੀ ਪਤਾ ਲੱਗਾ ਕਿ ਮੰਨਤ ਦੇ ਕੁਝ ਗੀਤ ਵੀ ਰਿਕਾਰਡ ਹੋਏ ਨੇ। ਕਿਵੇਂ ਮੌਕਾ ਮਿਲਿਆ ਉਹ ਗੀਤ ਰਿਕਾਰਡ ਕਰਨ ਦਾ ਤੇ ਕਿਵੇਂ ਜਿਹੜਾ ਆ ਇਹ ਇਹ ਜਿਹੜਾ ਸਬੱਬ ਬਣਿਆ?
ਜੈ ਦਾ ਤੇ ਵੀਰ ਡਿੱਪੀ ਦਾ ਮੈਂ ਬੜਾ ਧੰਨਵਾਦ ਕਰਦੀ ਹਾਂ। ਜੈ ਨੇ ਸਾਰਾ ਕੰਪਲੀਟ ਹੋ ਕੇ ਕੰਮ ਕਰਤਾ, ਸਹੀ ਗੱਲ, ਇੱਥੋਂ ਤੱਕ ਲਿਆਂਦਾ। ਇੱਕ ਫਿਰ Song ਆ ਰਿਹਾ ਹੈ ਮੇਰਾ, ਉਹਦੀਆਂ ਲਾਈਨਾਂ ਤੇ ਗਾਣਾ ਬੜਾ ਐਂਡ ਹੈ ਸੱਚੀ। ਤੁਸੀਂ ਬਹੁਤ ਜ਼ਿਆਦਾ ਸੁਣਿਓ ਤੇ ਸ਼ੇਅਰ ਵੀ ਕਰਿਓ, ਨਾਲੇ ਇਹਨਾਂ ਦੇ ਪੇਜ ਨੂੰ ਵੀ ਤੇ ਨਾਲੇ ਮੇਰੇ YouTube ਦੇ ਪੇਜ ਨੂੰ ਵੀ ਖੋਲ ਕੇ ਦੇਖਿਓ ਸਾਰੀਆਂ ਵੀਡੀਓ। ਬਹੁਤ ਜਲਦੀ ਗਾਣਾ ਆ ਰਿਹਾ ਨੇ, ਸ਼ੂਟ ਹੋ ਗਿਆ, ਸਾਰਾ ਕੁਝ ਕੰਪਲੀਟ ਹੈ, ਬਸ ਇੱਕ ਪੇਜ ਤੇ ਪਾਉਣਾ ਬਾਕੀ ਰਹਿ ਗਿਆ ਹੈ। ਉਸ ਗਾਣੇ ਦੀਆਂ ਕੁਝ ਲਾਈਨਾਂ ਹੈ, ਜਿਹੜਾ ਮਿਊਜ਼ਿਕ ਵਗੈਰਾ ਸਾਰਾ ਕੁਝ ਜੈ ਵੀਰ ਨੇ ਕੀਤਾ ਸੀ ਤੇ ਡਿੱਪੀ ਵੀਰ ਨੇ ਲਿਖਿਆ ਸੀ, ਤੇ ਇਸ ਕਰਕੇ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਉਹ ਭਰਾਵਾਂ ਦਾ ਵੀ ਕਿ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨੂੰ। ਤੇ ਗਾਣੇ ਦੀਆਂ ਕੁਝ ਲਾਈਨਾਂ ਇਸ ਤਰ੍ਹਾਂ ਦੀਆਂ ਹੈ। ਹੋ ਜੈਕਟ ਡੇ ਹੋਰ ਦੀ ਤੇ ਛੱਟਾ ਏ ਕਰੀੜ ਦਾ, ਉਹੀ ਕੰਟੈਕਟ ਚ ਬੰਦਾ ਜੋ ਬਰੀੜ ਦਾ, ਏਮਸ ਚ ਭੇਜਦੀ ਆ ਅੱਖ ਮੇਰੀ ਕਾਸ਼ਨੀ ਤੇ ਨਖਰੇ ਨਾ ਵੰਡਦੀ ਆ ਨਸ਼ਾ ਲਾਈਟ ਵੀਟ ਦਾ। ਓ ਮੱਠੀ ਮੱਠੀ ਚੜ੍ਹਦੀ ਆ ਲਾਹੌਰ ਟਾਈਮ ਪਾ ਕੇ, ਔਖੀ ਚੜ੍ਹਦੀ ਤੇ ਔਖੀ ਲੱਥਦੀ। ਮੈਂ ਸੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ। ਮੈਂ ਸੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ।
ਵਾਹ ਜੀ ਵਾਹ ਮੰਨਤ, ਬਹੁਤ ਸੋਹਣਾ ਗੀਤ ਹੈ ਤੇ ਸਾਡੇ ਵੱਲੋਂ ਦੁਆਵਾਂ ਨੇ। ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋ?
ਸਾਰੇ ਮੇਰੇ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਆ ਕਿ ਇਸ ਭੈਣ ਨੇ ਨਾ ਸਹੀ ਗੱਲ ਫਿਰ ਤੋਂ ਰਿਕਵੈਸਟ ਪਾਈ ਸਾਰੇ ਜਿੰਨੇ ਦੇਸਾਂ ਵਿਦੇਸ਼ਾਂ 'ਚ ਮੇਰੇ ਭੈਣ ਭਰਾ, ਕਿਉਂਕਿ ਮੇਰਾ ਜਿਹੜਾ ਪੇਜ ਆ ਉਹ ਡਾਊਨ ਹੋ ਗਿਆ। ਮੈਂ ਫਿਰ ਤੋਂ ਇੱਕ ਵਾਰ ਦੱਸ ਰਹੀ ਹਾਂ, ਪਿੱਛੇ ਜੇ ਭੈਣ ਦਾ ਵਿਆਹ ਸੀ ਤੇ ਫਿਰ ਕਿਸੇ ਨੇ ਉਹ ਕਮਰੇ ਜੇ ਬਣਵਾ ਕੇ ਦਿੱਤੇ ਸੀ, ਉਹਦੇ ਕਾਰਨ ਮੈਂ ਕੋਈ ਗਾਣਾ ਵੀਡੀਓ ਨਹੀਂ ਕਰ ਪਾਈ ਹਾਂ। ਤੁਸੀਂ ਸਹੀ ਗੱਲ ਹੈ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਤੇ ਮੇਰਾ ਸਾਥ ਦਿਓਗੇ ਹੀ, ਤੇ ਮੈਂ ਸਾਰਿਆਂ ਦੇ ਲਈ ਅਰਦਾਸ ਕਰਾਂਗੀ। ਤੇ ਤੁਸੀਂ ਨਾ ਮੇਰੇ ਪੇਜ ਨੂੰ ਨਾ ਫਿਰ ਤੋਂ ਸਬਸਕ੍ਰਾਈਬ ਪਰ ਫੋਲੋ ਸ਼ੇਅਰ ਕਰਨਾ, ਔਰ ਇਹ ਵੀਡੀਓ ਨੂੰ ਜਿਹੜੇ ਪੇਜ ਨੂੰ ਦੇਖ ਰਹੇ ਹੋ ਤੇ ਇਹਨਾਂ ਨੂੰ ਵੀ ਬਹੁਤ ਬਹੁਤ ਸਪੋਰਟ ਕਰਨਾ।
ਧੰਨਵਾਦ ਸਾਡੇ ਨਾਲ ਗੱਲਬਾਤ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸੋ ਦੋਸਤੋ, ਇਹ ਸੀ ਮੰਨਤ ਕੌਰ ਜੋ ਝਾਂਜਰਾਂ ਵਾਲੀ ਕੁੜੀ ਦੇ ਨਾਮ ਨਾਲ ਮਸ਼ਹੂਰ ਸੀ ਔਰ ਇਸ ਵਕਤ ਗੀਤ ਵੀ ਮਾਰਕੀਟ ਦੇ ਵਿੱਚ ਆ ਚੁੱਕੇ ਨੇ। ਇੱਕ ਵਾਰ ਫਿਰ ਦੁਬਾਰਾ ਇੰਟਰਵਿਊ ਤੁਹਾਡੇ ਤੱਕ ਪਹੁੰਚਾਈ ਹੈ। ਆਵਾਜ਼ ਬਹੁਤ ਹੀ ਪਿਆਰੀ ਹੈ ਜੋ ਦਿਲ ਨੂੰ ਸਕੂਨ ਦਿੰਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦੇਣਾ ਔਰ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।